ਬੈਠੇ ਆ, ਅੱਜ ਸਾਡਾ ਕੁਝ ਫਰਜ਼ ਬਣਦਾ ਹੈ, ਆਪਾਂ ਆਪਣੇ ਪੁੱਤਰ ਦੇ ਵਿਆਹ ਤੋਂ ਕੁਝ ਕਿਸੇ ਨਾ ਕਿਸੇ ਨੂੰ ਕੁਝ ਵੰਡੀਏ। ਮਹਿਤਾ ਕਾਲੂ ਕਹਿਣ ਲੱਗੇ ਵੀ ਇੱਥੇ ਕੌਣ ਲਏਗਾ? ਕਹਿਣ ਲੱਗੇ, ਐਦਾਂ ਕਰੋ, ਮਰਦਾਨੇ ਨੂੰ ਬੁਲਾਓ, ਜੋ ਕੁਝ ਵੀ ਦੇਣਾ ਨਾ ਸ਼ਗਨ, ਉਹ ਮਰਦਾਨੇ ਨੂੰ ਦੇ ਦਿਓ। ਭਾਈ ਮਰਦਾਨੇ ਨੂੰ ਬੁਲਾਇਆ ਗਿਆ। ਉਹਨਾਂ ਆਣ ਕੇ ਝੋਲੀ ਵਿੱਚ ਆਣ ਕੇ ਜੋ ਕੁਝ ਮਾਤਾ ਤ੍ਰਿਪਤਾ ਮਹਿਤਾ ਕਾਲੂ ਦਿੱਤਾ ਨਾ, ਉਹ ਲੈ ਕੇ ਸਾਧ ਸੰਗਤ ਚਲੇ ਗਏ। ਅਗਲੀ ਸਵੇਰ ਚੜ੍ਹੀ, ਭਾਈ ਮਰਦਾਨਾ ਦਰਸ਼ਨ ਕਰਨ ਗਿਆ ਨਾ ਸਤਿਗੁਰੂ ਦੇ, ਜਾ ਕੇ ਤੇ ਬੂਹਾ ਖੜਕਾਇਆ, ਪਹਿਲਾਂ ਸਤਿਗੁਰੂ ਬਾਹਰ ਨਹੀਂ ਆਏ। ਫੇਰ ਬੂਹਾ ਖੜਕਾਇਆ, ਸਤਿਗੁਰੂ ਫੇਰ ਨਹੀਂ ਬਾਹਰ ਆਏ। ਤੀਜੀ ਵਾਰੀ ਸਤਿਗੁਰੂ ਬਾਹਰ ਆਏ, ਕੁਝ ਨਹੀਂ ਸਤਿਗੁਰੂ ਨੇ ਆਣ ਕੇ ਆਖਿਆ, ਕਹਿਣ ਲੱਗੇ, ਮਰਦਾਨਿਆ, ਜਾ ਪਿੱਛੇ ਮੁੜ ਜਾ, ਤੇਰਾ ਸਾਡਾ ਅੱਜ ਤੋਂ ਬਾਅਦ ਕੋਈ ਸੰਬੰਧ ਨਹੀਂ। ਕਹਿਣ ਲੱਗੇ, ਜਾ ਤੂੰ ਤਲਵੰਡੀ ਜਾ, ਜੋ ਤੂੰ ਕਰਨਾ ਚਾਹੁੰਦਾ ਜਾ ਕੇ ਤੂੰ ਕਰ ਲੈ, ਤੇਰਾ ਸਾਡਾ ਕੋਈ ਸੰਬੰਧ ਨਹੀਂ। ਭਾਈ ਮਰਦਾਨਾ ਹੱਥ ਜੋੜਦਾ, ਵਾਸਤੇ ਪਾਉਂਦਾ, ਕਹਿਣ ਲੱਗਾ, ਸਤਿਗੁਰਾ, ਮੇਰੇ ਤੋਂ ਭੁੱਲ ਕੀ ਹੋ ਗਈ ਏ? ਮੈਂ ਅਜਿਹਾ ਕੀ ਕਰ ਬੈਠਾ, ਤੂੰ ਮੇਰੇ ਨਾਲ ਆਪਣਾ ਨਾਤਾ ਤੋੜਨ ਲੱਗਾ, ਰਿਸ਼ਤਾ ਤੋੜਨ ਲੱਗਾ ਹੈ? ਕਹਿੰਦੇ, ਤੈਨੂੰ ਸਭ ਕੁਝ ਪਤਾ ਵੀ ਤੂੰ ਕੀ ਕਰਕੇ ਆਇਆ ਵੇਂ। ਕਹਿੰਦਾ, ਮੈਨੂੰ ਨਹੀਂ ਪਤਾ। ਸਤਿਗੁਰੂ ਕਹਿੰਦੇ, ਮਰਦਾਨਿਆ, ਜਾ ਗੱਲ ਵਧਾ ਨਾ, ਆਪਣੇ ਘਰ ਵਾਪਸ ਤਲਵੰਡੀ ਚੱਲ ਜਾ, ਤੇਰਾ ਸਾਡਾ ਕੋਈ ਰਿਸ਼ਤਾ ਨਾਤਾ ਨਹੀਂ, ਤੇਰੀ ਮੇਰੀ ਯਾਰੀ ਖਤਮ। ਕਹਿਣ ਲੱਗਾ, ਸਤਿਗੁਰਾ, ਇਹ ਨਾ ਆਖ ਮੈਂ ਚਲਾ ਜਾਵਾਂਗਾ, ਤੂੰ ਕਹਿਣਾ ਤੂੰ ਚੱਲ ਜਾ, ਮੈਂ ਚਲਾ ਜਾਵਾਂਗਾ, ਪਰ ਜਾਣ ਤੋਂ ਪਹਿਲਾਂ ਮੈਨੂੰ ਇਹ ਤੇ ਦੱਸ ਦੇ ਨਾ, ਮੈਂ ਕੀਤਾ ਕੀ ਹੈ, ਮੈਂ ਕੀ ਕਰ ਬੈਠਾ, ਤੂੰ ਮੈਨੂੰ ਘਰੇ ਵਾਪਸ ਭੇਜਣ ਲੱਗਾ। ਸਤਿਗੁਰੂ ਕਹਿੰਦੇ, ਮਰਦਾਨਿਆ, ਤੈਨੂੰ ਆਪਣਾ ਚੋਲਾ ਪਾਉਣ ਵਾਸਤੇ ਦਿੱਤਾ ਸੀ।